ਅਨੁਭਵ ਹੈ। ਜਦੋਂ ਅਸੀਂ ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ, ਤਰਨਾ ਕੀ ਹੈ? ਤਰਨਾ ਨਾਮ ਦੀ ਕਮਾਈ ਕਿਹਨਾਂ ਮਹਾਂਪੁਰਖਾਂ ਨੇ ਕੀਤੀ? ਨਾਮਦੇਵ ਉਸ ਸਮੇਂ ਦੇ ਹਮ ਜਮਾਤੀ ਸਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ। ਨਾਮਦੇਵ ਜੀ ਜਮਾਤੀ ਸਨ ਜਿਨ੍ਹਾਂ ਨੇ ਇੰਨੀ ਨਾਮ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਅੰਦਰ ਉਚਾਰਨ ਕਰਦੇ ਨੇ, ਭਾਈ ਕਹਿ ਰਵਿਦਾਸ ਸੁਨੋ ਰੇ ਸੰਤੋ। ਉਹ ਹੋ ਸਕਦੀ ਹੈ ਸਾਨੂੰ ਰਵਿਦਾਸ ਮਹਾਰਾਜ ਜੀ ਕਹਿੰਦੇ ਹਨ ਜਿਹੜੀ ਨਾਮ ਦੀ ਦਾਤ ਮੈਂ ਭੇਦ ਕਿਛ ਨਾਹੀ, ਸੰਤ ਰਾਮ ਹੈ ਏਕੋ। ਉਹਨਾਂ ਦੀ ਦ੍ਰਿਸ਼ਟੀ ਵਿੱਚ ਬੈਠਾਂਗੇ ਤੇ ਜਿਹੜਾ ਸਾਡਾ ਜੀਵਨ ਆ ਉਹ ਜ਼ਾਇਆ ਨਹੀਂ ਜਾ ਸਕਦਾ। ਅਸੀਂ ਉਹਨਾਂ ਦਾ ਆਗਮਨ ਮਨਾ ਰਹੇ ਹਾਂ, ਉਸ ਰਹਿਬਰ ਦਾ ਮਨਾ ਰਹੇ ਹਾਂ ਜਿਹੜਾ ਇਸ ਪਰਮੇਸ਼ਵਰ ਦੇ ਜਾ ਅਸੀਂ ਉਹਨਾਂ ਗੁਰੂ ਲੋਕਾਂ ਦੇ ਚਰਨਾਂ 'ਚ ਬੈਠਦੇ। ਮਹਾਰਾਜ ਜੀ ਉਚਾਰਨ ਕਰਦੇ ਹਨ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਕਹਿੰਦੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਜੋ ਸਾਡੇ ਸਤਿਗੁਰੂ ਉਪਦੇਸ਼ ਦਿੰਦੇ ਹਨ ਸਾਨੂੰ ਸਰਵਣ ਕਰਦੇ ਰਹਿਣਾ ਚਾਹੀਦਾ।
ਹਰ ਸਿਉ ਪੈਜ ਰਾਖੋ ਬੇਨਤੀ, ਹਰ ਸਿਉ ਪੈਜ ਰਾਖੋ ਰਾਜਾ ਰਾਮ ਮੇਰੀ। ਕਹਿ ਰਵਿਦਾਸ ਇੱਕ ਬੇਨਤੀ, ਹਰ ਸਿਉ ਪੈਜ ਰਾਖੋ ਰਾਜਾ ਰਾਮ ਮੇਰੀ। ਚੇਤਾ ਸਿਮਰਨ ਕਰੋ ਨਾਨਕ ਹਰ ਲੋਕ ਨੂੰ ਸ਼ਰਵਣ ਕਰੋ ਨਾਨਕ ਹਰ ਲੋਕ ਨੂੰ ਸ਼ਰਵਣ ਬਾਣੀ ਸੋ ਜਸ ਪੂਰ ਰਾਖੋ। ਕਹਿ ਰਵਿਦਾਸ ਇੱਕ ਬੇਨਤੀ, ਹਰ ਸਿਉ ਪੈਜ ਰਾਖੋ ਰਾਜਾ ਰਾਮ ਮੇਰੀ। ਕਹਿ ਰਵਿਦਾਸ ਇੱਕ ਕਰਮ ਕਰੋ ਰਸਨ ਅੰਮ੍ਰਿਤ ਰਾਮ ਲਾਗੋ ਕਹਿ ਰਵਿਦਾਸ ਇੱਕ ਬੇਨਤੀ, ਹਰ ਸਿਉ ਪੈਜ ਰਾਖੋ ਰਾਜਾ ਕਹਿ ਰਵਿਦਾਸ।
ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਧੰਨ ਧੰਨ ਸਤਿਗੁਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਨਗਰ ਕੋਟ ਸਦੀਕ ਸਮੂਹ ਸੰਗਤਾਂ ਵੱਲੋਂ ਰਲ ਮਿਲ ਕੇ ਪ੍ਰਕਾਸ਼ ਪੁਰਬ ਮਨਾਏ ਜਾ ਰਹੇ ਹਨ। ਸੋ ਦਾਸ ਹਰਦੇਵ ਬਿੱਟੂ ਵੱਲੋਂ ਔਰ ਸਮੂਹ ਪ੍ਰਬੰਧਕ ਕਮੇਟੀ, ਸਮੂਹ ਇਲਾਕਾ ਨਿਵਾਸੀਆਂ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਔਰ ਇਹੀ ਕਾਮਨਾ ਕਰਦੇ ਹਾਂ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਰੀ ਸਮੂਹ ਸੰਗਤ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਸਾਡੇ ਭੈਣਾਂ ਭਰਾਵਾਂ ਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਹਰ ਸੋ ਹੀਰਾ ਛਾਡ ਕੇ ਕਰੇ ਆਣ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਅੱਜ ਬਹੁਤ ਹੀ ਭਾਗਾਂ ਵਾਲਾ ਤੇ ਪਵਿੱਤਰ ਦਿਨ ਹੈ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਉਤਸਵ ਨੂੰ ਸਮੂਹ ਸੰਗਤਾਂ ਮਨਾ ਰਹੀਆਂ ਹਨ ਔਰ ਕੋਟ ਸਦੀਕ ਦੇ ਵਿੱਚ ਅੱਜ ਬਹੁਤ ਵਿਸ਼ਾਲ ਜੋ ਸਮਾਗਮ ਹੋ ਰਿਹਾ ਹੈ, ਉਸ ਦੇ ਵਿੱਚ ਰਾਗੀ ਜਥੇ ਆਏ ਹੋਏ ਹਨ ਅਤੇ ਸਮੂਹ ਸਾਧ ਸੰਗਤ ਨੇ ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਹਨ। ਸਾਰਿਆਂ ਨੂੰ ਹੀ ਲੱਖ ਲੱਖ ਵਧਾਈ ਹੈ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ। ਅਤੇ ਜੋ ਸਾਡੇ ਪੱਤਰਕਾਰ ਜੀ ਆਏ ਹਨ, ਕਿਹੜੀ ਅਖਬਾਰ ਹੈ? ਹਾਂ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਵਕਤ ਜਿਹੜਾ ਕੱਢ ਕੇ ਸਾਡੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਹਨ। ਤੋਂ ਸਾਰੀਆਂ ਸਮੂਹ ਸੰਗਤਾਂ ਵੱਲੋਂ ਸਾਰੀ ਹੀ ਇਸ ਸੰਸਾਰ ਨੂੰ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਮੁਬਾਰਕਾਂ ਜੀ। ਜੈ ਗੁਰਦੇਵ, ਧੰਨ ਗੁਰੂਦੇਵ। ਕਲੇਰ।
ਹਾਂਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਾਰੇ ਸਮੂਹ ਸੰਗਤ ਨੂੰ ਅੱਜ ਗੁਰੂ ਰਵਿਦਾਸ ਜੀ ਦੇ 649ਵੇਂ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਅੱਜ ਦੇਖ ਰਹੇ ਹਾਂ ਕਿ ਸਾਰੀ ਸੰਗਤ ਜਿਹੜੀ ਆ ਪੂਰੇ ਉਤਸ਼ਾਹ ਦੇ ਨਾਲ ਜਿਹੜਾ ਗੁਰੂ ਸਾਹਿਬ ਦਾ ਆਪਣੇ ਉਤਸਵ ਜਿਹੜਾ ਉਹ ਮਨਾ ਰਹੀ ਹੈ। ਅਸੀਂ ਇਸੇ ਤਰ੍ਹਾਂ 650ਵਾਂ ਜਿਹੜਾ ਪ੍ਰਕਾਸ਼ ਉਤਸਵ ਆਉਣਾ ਹੈ ਅਗਲੇ ਸਾਲ, ਉਹ ਵੀ ਅਸੀਂ ਇਸ ਤੋਂ ਵੀ ਵੱਧ ਚੜ੍ਹ ਕੇ ਜਿਹੜਾ ਉਹ ਮਨਾਵਾਂਗੇ। ਉਹ ਪੂਰਾ ਸਾਲ ਜਿਹੜਾ ਹੈ ਉਹ ਇਸੇ ਤਰ੍ਹਾਂ ਸਮਾਗਮ ਹੋਣਗੇ ਔਰ ਪੂਰੀ ਸਾਧ ਸੰਗਤ ਨੂੰ, ਵਿਸ਼ਵ ਦੀਆਂ ਸਾਧ ਸੰਗਤ ਨੂੰ, ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ ਹੋਣ। ਔਰ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਪਰਮਾਤਮਾ ਦੀ ਦਇਆ ਦੇ ਨਾਲ, ਗੁਰੂ ਸਾਹਿਬ ਦੀ ਦਇਆ ਦੇ ਨਾਲ ਸੰਗਤਾਂ ਜਿਹੜੀਆਂ ਚੜ੍ਹਦੀ ਕਲਾ 'ਚ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪਿੰਡ ਕੋਟ ਸਦੀਕ ਤੋਂ 30 ਤਰੀਕ ਵਿਸ਼ਾਲ ਨਗਰ ਕੀਰਤਨ ਸ਼ੋਭਾ ਯਾਤਰਾ ਨਿਕਲੀ ਸੀ, ਉਸ ਤੋਂ ਬਾਅਦ ਸ਼ਹਿਰ ਦੀ ਕੱਲ੍ਹ ਯਾਤਰਾ ਸੀਗੀ। ਯਾਤਰਾ ਤੋਂ ਬਾਅਦ ਅੱਜ ਸ਼੍ਰੀ ਗੁਰੂ ਰਵਿਦਾਸ ਧਾਮ ਮੇਨ ਰੋਡ ਕੋਟ ਸਦੀਕ ਵਿੱਚ ਬੜੀ ਸ਼ਰਧਾ ਦੇ ਨਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਜਨਮ ਦਿਹਾੜਾ ਜੋ ਮਨਾਇਆ ਜਾ ਰਿਹਾ ਹੈ। ਸਾਡੇ ਗੁਰਦੁਆਰੇ ਦੇ ਪ੍ਰਧਾਨ ਸ਼੍ਰੀਮਾਨ ਤਿਲਕ ਰਾਜ ਜੀ ਅਤੇ ਸਾਡੇ ਇੰਦਰਜੀਤ ਕਲੇਰ ਜੀ, ਬਿੱਟੂ ਪ੍ਰਧਾਨ ਜੀ, ਸਾਡੇ ਬਿੰਦਰ ਜਈ ਸਾਹਿਬ, ਜਿੰਨੇ ਵੀ ਸਾਡੇ ਇੱਥੇ ਕਮੇਟੀ ਦੇ ਮੈਂਬਰ ਆ, ਅੱਜ ਵਾਕਈ ਪੂਰੇ ਵਧਾਈ ਦੇ ਪਾਤਰ ਆ, ਕਿਉਂਕਿ ਪੂਰੇ ਹੀ ਮਿਹਨਤ ਦੇ ਨਾਲ ਇਹ ਜੋ ਪ੍ਰੋਗਰਾਮ ਸਾਰੇ ਪਿੰਡ ਦੀ ਨਗਰ ਦੀ ਸਹਿਮਤੀ ਨਾਲ ਜੋ ਵੀ ਨਗਰ ਦੇ ਨਾਲ ਹੋ ਰਿਹਾ ਹੈ, ਅਸੀਂ ਨਗਰ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਬੈਠੀ ਆ, ਉਹਨਾਂ ਨੂੰ ਵੀ ਅੱਜ ਦੇ ਦਿਨ ਦੀ ਇਹ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਅੱਜ ਗੁਰੂ ਮਹਾਰਾਜ ਦੇ ਭੋਗ ਪਿਆ, ਭੋਗ ਤੋਂ ਬਾਅਦ ਅੱਜ ਜੋ ਲੰਗਰ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਹੋ ਰਿਹਾ ਹੈ। ਤੇ ਧੰਨਵਾਦ ਕਰਦੇ ਹਾਂ। ਤੇ ਇੱਕ ਜੈਕਾਰਾ ਫਤਿਹ ਬੋਲਣਾ ਹੈ ਸਾਰੀ ਸੰਗਤ ਨੇ, ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ। ਸਮੂਹ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਜੈ ਗੁਰਦੇਵ, ਧੰਨਵਾਦ।
ਨਾਮ ਦੱਸ ਦਿਓ।